ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਬਹੁਤ ਹੀ ਪਿਆਰੀਆਂ ਸਾਖੀਆਂ ਪ੍ਰਾਪਤ ਹੁੰਦੀਆਂ ਨੇ। ਇੱਕ ਬਿਰਧ ਮਾਈ ਜਿਹਦਾ ਨਾਂ ਭਾਗਭਰੀ ਹੈ, ਸ਼੍ਰੀਨਗਰ ਦੇ ਵਿੱਚ ਰਹਿੰਦੀ ਹੈ। ਉਸ ਮਾਤਾ ਦੇ ਹਿਰਦੇ ਦੇ ਵਿੱਚ ਸ਼ਰਧਾ ਹੈ, ਭਾਵਨਾ ਹੈ ਸਿੱਖੀ ਦੇ ਪ੍ਰਤੀ। ਗੁਰੂ ਪਾਤਸ਼ਾਹ ਜੀ ਨੂੰ ਉਹ ਯਾਦ ਕਰਦੀ ਹੈ ਤੇ ਕਹਿੰਦੇ ਨੇ ਉਹਨੇ ਆਪਣੇ ਹੱਥੀਂ ਸੂਤ ਕੱਤਿਆ। ਸੂਤ ਕੱਤਦਿਆਂ ਵੀ ਅਰਦਾਸ ਕਰਦੀ ਹੈ, ਮਾਲਕਾ ਕਿਰਪਾ ਕਰੀਂ, ਮੇਰੀ ਆਰਜ਼ੂ ਬਹੁਤ ਲੰਬੀ ਹੋ ਚੁੱਕੀ ਹੈ ਤੇ ਮੈਂ ਚੋਲਾ ਤੁਹਾਡੇ ਵਾਸਤੇ ਤਿਆਰ ਕਰਨਾ ਹੈ ਤੇ ਉਹ ਚੋਲਾ ਤੁਸੀਂ ਆਪ ਇੱਥੇ ਆ ਕੇ ਪ੍ਰਾਪਤ ਕਰਨਾ ਹੈ। ਮੇਰੇ ਸਰੀਰ ਦੇ ਵਿੱਚ ਸਤਿਆ ਨਹੀਂ, ਮੇਰੀ ਜੇਬ ਦੇ ਵਿੱਚ ਪੈਸੇ ਨਹੀਂ ਕਿ ਮੈਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਸਕਾਂ। ਕਹਿੰਦੇ ਉਹ ਅਰਦਾਸਾਂ ਕਰਦੀ ਹੈ, ਸੂਤ ਕੱਤੀ ਜਾਂਦੀ ਹੈ, ਅਰਦਾਸਾਂ ਕਰੀ ਜਾਂਦੀ ਹੈ। ਉਸ ਤੋਂ ਬਾਅਦ ਚੋਲਾ ਬਣਾਈ ਜਾਂਦੀ ਹੈ, ਅਰਦਾਸਾਂ ਕਰੀ ਜਾਂਦੀ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਸ਼ਮੀਰ ਨੂੰ ਜਦੋਂ ਗਏ ਸਨ, ਉਸ ਸਮੇਂ ਪਾਤਸ਼ਾਹ ਜੀ ਉਸ ਮਾਤਾ, ਬਿਰਧ ਮਾਤਾ ਭਾਗਭਰੀ ਦੇ ਘਰ ਜਾ ਕੇ ਖੜਦੇ ਨੇ ਤੇ ਮਾਤਾ ਨੂੰ ਕਹਿੰਦੇ ਨੇ ਕਿ ਲਿਆ ਮਾਤਾ, ਜਿਹੜਾ ਸਾਡੇ ਵਾਸਤੇ ਚੋਲਾ ਤਿਆਰ ਕੀਤਾ ਈ, ਅਸੀਂ ਉਹ ਲੈਣ ਵਾਸਤੇ ਆਏ ਹਾਂ। ਤਖਤਾਂ ਤੇ ਬੈਠਣ ਵਾਲਾ, ਮੀਰੀ ਪੀਰੀ ਦਾ ਮਾਲਕ, ਸੇਵਕਾਂ ਦੇ ਅੰਦਰ ਦੀ ਜਾਣਨ ਵਾਲਾ ਅੰਤਰਜਾਮੀ ਪੁਰਖ ਵਿਧਾਤੇ ਮਾਲਕ ਨੇ ਜਾ ਕੇ ਭਾਗਭਰੀ ਮਾਤਾ ਦੇ ਕੋਲੋਂ ਚੋਲਾ ਪ੍ਰਾਪਤ ਕੀਤਾ ਤੇ ਮਾਤਾ ਨਿਹਾਲ ਹੋ ਗਈ, ਸੱਚੀ ਭਾਗਾਂ ਵਾਲੀ ਹੋ ਗਈ। ਰਹਿੰਦੀ ਦੁਨੀਆ ਤੱਕ ਆਪਣਾ ਨਾਮ ਰੋਸ਼ਨ ਕਰ ਗਈ। ਗੁਰੂ ਕੀਮਤ ਨਹੀਂ ਦੇਖਦੇ, ਗੁਰੂ ਸ਼ਰਧਾ ਦੇਖਦੇ ਨੇ। ਜਿਹੜਾ ਚੋਲਾ ਖੱਦਰ ਦਾ ਤਿਆਰ ਕੀਤਾ ਉਹਦੀ ਕੀਮਤ ਬਹੁਤੀ ਨਹੀਂ ਹੋਵੇਗੀ, ਪਰ ਉਹਦੇ ਅੰਦਰ ਸ਼ਰਧਾ ਬਹੁਤ ਸੀ। ਭਾਈ ਸੇਵਾਦਾਸ ਬ੍ਰਾਹਮਣ ਦੀ ਮਾਤਾ ਹੈ ਤੇ ਗੁਰੂ ਘਰ ਦੇ ਨਾਲ ਸ਼ੁਰੂ ਤੋਂ ਲਗਾਅ ਹੈ, ਗੁਰੂ ਘਰ ਦੇ ਨਾਲ ਪਿਆਰ ਹੈ। ਉਸ ਪਿਆਰ ਦੇ ਬੱਝੇ ਹੋਏ ਪਾਤਸ਼ਾਹ ਦੇ ਘਰ ਜਾਂਦੇ ਨੇ ਤੇ ਮਾਤਾ ਨੇ ਉਹ ਬਸਤਰ ਦਿੱਤੇ ਤੇ ਨਾਲੇ ਨਿਹਾਲ ਹੋਈ ਤੇ ਪਾਤਸ਼ਾਹ ਉੱਥੇ ਰਹੇ ਸਨ। ਤੇ ਮਾਤਾ ਨੇ ਬੇਨਤੀ ਕੀਤੀ, ਕਹਿਣ ਲੱਗੀ, ਪਾਤਸ਼ਾਹ ਤੁਸੀਂ ਆਏ ਹੋ, ਮੈਨੂੰ ਲੱਗਦਾ ਹੈ ਹੁਣ ਮੇਰੇ ਕੋਲੇ ਸਮਾਂ ਥੋੜ੍ਹਾ ਏ, ਪਰ ਤੁਸੀਂ ਮੇਰੀ ਨਿਮਾਣੀ ਦੀ ਅਰਦਾਸ ਪੂਰੀ ਕੀਤੀ ਹੈ ਤੇ ਇੱਕ ਅਰਦਾਸ ਹੋਰ ਪੂਰੀ ਕਰ ਦਿਓ, ਤੁਹਾਡੇ ਚਰਨਾਂ ਦੇ ਵਿੱਚ ਰਹਿੰਦੇ ਹੋਏ ਮੇਰੇ ਸਵਾਸ ਪੂਰੇ ਹੋ ਜਾਣ। ਕਹਿੰਦੇ ਉਹ ਮਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਉੱਥੇ ਰਹਿੰਦੇ ਹੋਏ ਹੀ ਸਵਾਸ ਤਿਆਗਦੀ ਹੈ ਤੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਉਸ ਮਾਤਾ ਦਾ ਸੰਸਕਾਰ ਕੀਤਾ ਹੈ।
ਜਿਨ੍ਹਾਂ ਨੇ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਨੂੰ ਯਾਦ ਕੀਤਾ, ਗੁਰੂ ਉਹਨਾਂ ਉਹਨਾਂ ਤੱਕ ਪਹੁੰਚੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜੀਵਨ ਕਾਲ ਵਿੱਚ ਬੇਅੰਤ ਐਸੀਆਂ ਸਾਖੀਆਂ ਨੇ ਜਿਨ੍ਹਾਂ ਦੇ ਵਿੱਚੋਂ ਗੁਰੂ ਪਿਆਰ ਤੇ ਸੰਗਤਾਂ ਦੀ ਸ਼ਰਧਾ ਉਤਪੰਨ ਹੁੰਦੀ ਹੈ ਤੇ ਗੁਰੂ ਪਾਤਸ਼ਾਹ ਜੀ ਜਾ ਕੇ ਆਪਣੇ ਸੇਵਕਾਂ ਦਾ ਪਾਰ ਉਤਾਰਾ ਕਰਦੇ ਨੇ, ਉਹਨਾਂ ਨੂੰ ਨਦਰੀ ਨਦਰ ਨਿਹਾਲ ਕਰਦੇ ਨੇ। ਸੋ ਜਿਹੜਾ ਵੀ ਅੱਜ ਵੀ ਭਾਵਨਾ ਲੈ ਕੇ ਆਏਗਾ, ਗੁਰੂ ਉਹਦਾ ਵੀ ਬੇੜਾ ਪਾਰ ਕਰੇਗਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ।